ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਮੈਂ ਇਸ ਟਾਈਮ ਸਵੀਡਨ ਹੈ। ਅੱਜ ਤਰੀਕ ਹੈਗੀ ਨੌਂ ਅਪ੍ਰੈਲ ਦੋ ਹਜ਼ਾਰ ਪੱਚੀ। ਮੈਂ ਬਰਮੋਲਾ, ਸਵੀਡਨ ਦਾ ਬਰਮੋਲਾ ਸ਼ਹਿਰ ਹੈ, ਉੱਥੇ ਲੋਡ ਕਰਨ ਚੱਲਿਆ। ਇੱਕ ਸੌ ਵੀਹ ਤੀਹ ਕਿਲੋਮੀਟਰ ਹੈ, ਡੇਢ ਦੋ ਘੰਟੇ, ਡੇਢ ਘੰਟਾ ਲੱਗਣਾ। ਬਸ ਸਵੇਰੇ ਉੱਠ ਕੇ ਫਰੈਸ਼ ਹੋਏ, ਵਾਰਮ ਅਪ ਹੋਏ, ਖਾਧਾ ਪੀਤਾ, ਰੈਡੀ ਹੋਏ। ਬਸ ਹੁਣ ਰੈਡੀ ਹੈ ਜਾਣੇ ਨੂੰ। ਆਓ ਤੁਹਾਨੂੰ ਅਗਲਾ ਸਫ਼ਰ ਦੱਸੀਏ। ਉਹ ਸਾਹਮਣੇ ਚੰਦਰਮਾ। ਇਹ ਟਾਈਮ ਹੋ ਗਿਆ ਇੱਥੇ ਪੰਜ ਵੱਜ ਗਏ ਤੇਰਾਂ ਮਿੰਟ। ਅੱਜ ਇੱਥੇ ਪਾਰਕਿੰਗ ਦਾ ਅੱਜ ਫਾਈਨ ਵੀ ਆ ਗਿਆ। ਪਾਰਕਿੰਗ ਦਾ ਫਾਈਨ ਇਹ ਹੈ ਸਵੀਡਨ ਤਿੰਨ ਸੌ ਰੁਪਇਆ। ਕੰਪਨੀ ਨੇ ਪੇ ਕਰਨਾ, ਕੰਪਨੀ ਨੇ ਪਾਰਕਿੰਗ ਪਾਈ ਦੀ, ਕੰਪਨੀ ਨੂੰ ਫੋਟੋ ਖਿੱਚ ਕੇ ਭੇਜ ਦੇਣੀ। ਠੀਕ ਹੈ, ਤੁਹਾਨੂੰ ਅਗਲਾ ਸਫ਼ਰ ਦੱਸਦੇ ਆ ਫਿਰ। ਆਪਾਂ ਚੱਲੇ ਆਪਣੀ ਮੰਜ਼ਿਲ ਵੱਲ। ਦੋ ਘੰਟੇ ਲੱਗਣਾ। ਮਿੱਠੀ ਮਿੱਠੀ ਚੜ੍ਹ ਪਈ ਲੋ। ਦਾਸ ਹੋਣੀ ਚੱਲੇ ਵੇ ਆਪਣੇ ਮੰਜ਼ਿਲ ਵੱਲ। ਇੱਕ ਸੌ ਚੌਦਾਂ ਕਿਲੋਮੀਟਰ ਰਹਿ ਗਿਆ। ਸਵੀਡਨ ਦਾ ਦੇਖੋ ਸਵੇਰਾ। ਆਪਾਂ ਨੂੰ ਮਿਲ ਗਈ ਧੁੰਦ, ਧਿਆਨ ਨਾਲ ਜਾਣਾ ਪਿਆ ਕਰਦਾ ਹੌਲੀ ਹੌਲੀ। ਧੁੰਦ ਵਾਲਾ ਏਰੀਆ ਲੰਘ ਗਿਆ, ਉਹ ਪਲੇਨ ਜਗ੍ਹਾ 'ਚ ਜ਼ਿਆਦਾ ਧੁੰਦ ਤੀ। ਇਹ ਹੁਣ ਜੰਗਲ ਵਾਲਾ ਏਰੀਆ ਆ ਗਿਆ, ਦਰਖਤ ਹੀ ਦਰਖਤ ਹੈ ਇੱਥੇ, ਐਨ ਸਾਫ਼ ਹੈ। ਸਫ਼ਰ ਰਹਿ ਗਿਆ ਪਚਾਸੀ ਕਿਲੋਮੀਟਰ, ਇੱਕ ਘੰਟਾ ਤੇਈ ਮਿੰਟ ਲੱਗਣਾ। ਟਾਈਮ ਹੋ ਗਿਆ ਛੇ ਵੱਜ ਗਏ ਪੂਰੇ, ਸਾਢੇ ਸੱਤ ਪਹੁੰਚ ਜਾਣਾ। ਅਸੀਂ ਲੰਘ ਰਹੇ ਆ ਪਿੰਡ ਕੋਈ, ਪਿੰਡ 'ਚ ਆਉਂਦੀ ਪੰਜਾਹ ਦੀ ਸਪੀਡ।
ਪਿੰਡਾਂ ਦੀ ਸਵੇਰ। ਆਪਾਂ ਪਹੁੰਚ ਚੱਲੇ ਆਪਣੀ ਲੋਡਿੰਗ ਵਾਲੀ ਜਗ੍ਹਾ, ਤੇਰਾਂ ਕਿਲੋਮੀਟਰ ਰਹਿ ਗਿਆ। ਮੌਸਮ ਬਹੁਤ ਵਧੀਆ। ਲੋਡ ਕਰਕੇ ਨੀਦਰਲੈਂਡ ਜਾਣਾ, ਫਿਰ ਫੈਰੀ ਉੱਥੇ ਸੀਪੋਰਟ ਜਾਣਾ, ਉੱਥੇ ਨੌ ਘੰਟੇ ਵਾਲੀ ਫੈਰੀ ਲੈਣੀ। ਪੂਰੇ ਯੂਰਪ 'ਚ ਕ੍ਰਿਸਚਨਾਂ ਦਾ ਹੀ ਹੈ, ਇੱਕੋ ਹੀ ਧਰਮ ਹੈ ਮੇਰੇ ਹਿਸਾਬ ਨਾਲ। ਚਰਚਾਂ ਹੀ ਆ ਸਾਰੇ। ਚਰਚਾਂ ਵੀ ਬਹੁਤ ਪੁਰਾਣੀਆਂ ਪੁਰਾਣੀਆਂ, ਬਹੁਤ ਪੰਜ ਪੰਜ ਸਾਲ, ਚਾਰ ਚਾਰ ਸਾਲ ਪੁਰਾਣੀਆਂ। ਇੱਥੇ ਘਰ ਦੇ ਕੋਈ ਚਾਰ ਦੀਵਾਰੀ ਨਹੀਂ, ਕੋਈ ਕੁਛ ਨਹੀਂ, ਲੱਕੜ ਦੇ ਘਰ। ਇੱਧਰ ਸਾਗ ਹੈ। ਪੁਰਾਣੀਆਂ ਚੀਜ਼ਾਂ ਨੂੰ ਸੁੱਟਦੇ ਨਹੀਂ ਹੈਗੇ ਇੱਦਾਂ। ਹੁਣ ਇੱਦਾਂ ਹੀ ਨਹੀਂ ਸ਼ੋਅ ਪੀਸ ਜਿਹੇ ਬਣਾ ਕੇ ਰੱਖ ਦਿੰਦੇ ਰੋਡਾਂ ਦੇ ਨਾਲ। ਘੋੜਿਆਂ ਦੀ ਫਾਰਮਿੰਗ ਤਾਂ ਬਹੁਤ ਬੜੇ ਲੈਵਲ 'ਤੇ ਹੁੰਦੀ ਯੋ ਇਹ ਸਵੀਡਨ 'ਚ। ਉਹ ਸਫਾਈ ਲੱਗੇ ਹੋਏ ਕਰਨ ਰੋਡ ਦੀ। ਪਿੰਡ ਆ ਗਿਆ, ਪਿੰਡ 'ਚ ਚਾਲੀ ਦੀ ਸਪੀਡ ਹੈ। ਇਹ ਫਲੈਗ ਹੈ ਸਵੀਡਨ ਦਾ।
ਕੋਈ ਚਾਰ ਦੀਵਾਰੀ ਨਹੀਂ, ਲੱਕੜ ਦੇ ਘਰ, ਨਾ ਮਾਈਨਿੰਗ ਹੁੰਦੀ, ਨਾ ਸੀਮੈਂਟ, ਨਾ ਸਰੀਆ, ਵਾਤਾਵਰਨ ਇੰਨਾ ਵਧੀਆ। ਸਾਡੇ ਦੇਸ਼ 'ਚ ਜਿਹੜੀ ਚੀਜ਼ਾਂ ਦੀ ਲੋੜ ਹੈ ਕੁਦਰਤ ਦੀ, ਦਰਖਤ, ਮਾਈਨਿੰਗ ਹੁੰਦੀ ਬੜੇ ਤਗੜੇ ਲੈਵਲ 'ਤੇ, ਸਭ ਕੁਝ ਬਰਬਾਦ ਹੋ ਗਿਆ। ਪਾਣੀ ਇੰਨੇ ਥੱਲੇ ਚੱਲ ਗਏ, ਪਾਣੀ ਖਰਾਬ ਹੋ ਗਏ। ਇੱਥੇ ਸਭ ਕੁਛ ਇਹਦੇ ਕੋਲ ਹੈ, ਕੁਦਰਤ ਦੇ ਕੋਲ ਹੈ ਐਨ ਬਿਲਕੁਲ। ਜਦ ਤਾਈਂ ਅਸੀਂ ਆਪ ਸਮਝਦਾਰ ਨਹੀਂ ਨਾ ਹੁੰਦੇ, ਜਦ ਤਾਈਂ ਕੁਛ ਨਹੀਂ ਹੋ ਸਕਦਾ। ਇੱਥੇ ਦੇ ਲੋਕ ਸਮਝਦਾਰ ਆ। ਅਤੇ ਸਾਈਕਲ ਬੜੇ ਪੱਧਰ 'ਤੇ ਚਲਾਉਂਦੇ। ਪੂਰੇ ਯੂਰਪ 'ਚ ਸਾਈਕਲ ਬੜੇ ਪੱਧਰ 'ਤੇ ਚਲਾਉਂਦੇ, ਐਨ ਤੰਦਰੁਸਤ ਲੋਕ, ਫਿੱਟ ਗੇ। ਅੱਸੀ ਅੱਸੀ ਸਾਲ ਦੇ ਵੀ ਪਤਾ ਨਹੀਂ ਲੱਗਦਾ ਵੀ ਇਹਦੀ ਉਮਰ ਅੱਸੀ ਅੱਸੀ ਸਾਲ ਆ। ਇੱਧਰ ਗਾਈਆਂ, ਇਹ ਗਾਈਆਂ ਦਾ ਫਾਰਮ ਹੋਣਾ। ਇਹ ਗਾਈਆਂ ਦਾ ਫਾਰਮ ਹੈ। ਇਹ ਦੇਖੋ ਕਿਆ ਬੀਜਿਆ ਵਾ, ਢੱਕਿਆ ਵਾ। ਇੱਧਰ ਵੀ ਲੋਡਿੰਗ ਵਾਲੀ ਜਗ੍ਹਾ ਤਾਂ ਪਹੁੰਚ ਗਏ, ਪਰ ਹਜੇ ਗੇਟ ਨਹੀਂ ਖੁੱਲ੍ਹਿਆ ਕਰਦਾ। ਹੁਣ ਇਹਦਾ ਐਂਟਰੀ ਆ ਦੇਖਣਾ ਵੀ ਇੱਧਰ ਦੇ ਕਿ ਹੋਰ ਸਾਈਡ 'ਤੇ ਆ। ਉਹ ਟਰੱਕ ਵਾਲਾ ਗਿਆ, ਉਹਨੂੰ ਬੜੇ ਅਕਸ਼ਰਾਂ ਲਿਖ ਕੇ ਕਾਪੀ 'ਤੇ ਮੈਨੂੰ ਕੋਡ ਦੱਸਿਆ, ਫਿਰ ਮੈਂ ਗੇਟ ਖੋਲ੍ਹਿਆ, ਕੋਡ ਦੱਬ ਗਿਆ। ਕਈ ਹੈਲਪਫੁਲ ਵੀ ਹੁੰਦੇ ਆ ਬੰਦੇ। ਸਵੀਡਨ ਦਾ ਮੈਪ ਆ। ਮੈਂ ਇਸ ਟਾਈਮ ਹੈਗਾ ਬਰਮੋਲਾ, ਇੱਥੇ ਹੈਗਾ।
Ja, och är det så att
Men det var nog en annan förare med här, Nybro med då. Ja.
ਇਹ ਜਗ੍ਹਾ ਹੋਣਾ ਲੋਡ, ਇਹ ਹੋਣਾ ਲੋਡ। ਟਰੱਕ 'ਚ ਵੇਟ ਕਰਨੇ ਨੂੰ ਕਿਹਾ।
ਆਪਾਂ ਖੜ੍ਹੇ ਸਵੀਡਨ ਦੇ ਸ਼ਹਿਰ ਬਰਮੋਲਾ, ਇਹ ਪੋਲੈਂਡ ਦੇ ਸਾਹਮਣੇ ਪੈ ਜਾਂਦਾ, ਵਿੱਚ ਇਹਦਾ ਸਮੁੰਦਰ। ਤੇ ਹੁਣ ਵੇਟ ਕਰਿਆ ਕਰਦੇ, ਟਰੱਕ 'ਚ ਬੈਠਣ ਨੂੰ ਕਿਹਾ, ਕਹਿੰਦੇ ਵੇਟ ਕਰੋ। ਮੈਂ ਫੇਰ ਆਫਿਸ 'ਚ ਜਾ ਕੇ ਆਇਆ, ਉਹ ਕਹਿੰਦੇ ਵੇਟ ਕਰੋ ਜਾਂ ਟਰੱਕ 'ਚ ਹੀ ਆਇਆ, ਵੇਟ ਹੀ ਕਰਿਆ ਕਰਦੇ। ਟਰੱਕ ਹੋ ਗਿਆ ਆਪਣਾ ਲੋਡ, ਹੁਣ ਬੈਲਟਾਂ ਟਾਈਟ ਕਰਨੀਆਂ ਬਸ, ਸੈਟਿੰਗ ਕਰਕੇ ਫਿਰ ਡਾਕੂਮੈਂਟ ਲੈ ਕੇ ਬਾਹਰ ਨਿਕਲ ਜਾਣਾ। ਫਿਰ ਬੈਲਟਾਂ ਬੈਲਟਾਂ ਵੱਜ ਗਈਆਂ ਬਾ, ਹੁਣ ਪੇਪਰ ਲੈਣੇ, ਫਿਰ ਉਹਦੇ ਬਾਅਦ ਨਿਕਲ ਜਾਣਾ ਸੀ ਪੋਰਟ ਨੂੰ। ਡਾਕੂਮੈਂਟ ਲੈਣ ਆਇਆ ਆਫਿਸ 'ਚ। ਹੁਣ ਮੈਂ ਖੜ੍ਹਿਆ ਹੋਇਆ ਇਸ ਟਾਈਮ ਇੱਥੇ ਮਾਲਵੇ, ਇੱਥੇ ਜਾਣਾ ਮਾਲਵੇ ਸ਼ਹਿਰ 'ਚ, ਇੱਕ ਪਾਇਲਟ ਉੱਥੇ ਲੋਡ ਕਰਨਾ, ਪੇਪਰ ਲੈ ਕੇ ਨਿਕਲ ਜਾਣਾ। ਡਾਕੂਮੈਂਟ ਮਿਲ ਗਏ ਬਾ, ਹੁਣ ਚੱਲੇ ਅਸੀਂ ਅਗਲੇ ਸ਼ਹਿਰ। ਇੱਕ ਪਾਇਲਟ ਹੈ ਉੱਥੇ, ਉਹ ਲੋਡ ਕਰਨਾ।
Take the next right onto Feigarten.
ਇੱਥੇ ਕਈ ਕੰਪਨੀਆਂ ਦੀਆਂ ਟੋਲੀਆਂ ਪੁੱਛਿਆ, ਲਾਸਟ ਦੀ ਜਿੱਥੇ ਲੋਡ ਕਰਨਾ ਦਾ ਮੋਜੂ ਸ਼ਹਿਰ 'ਚ ਹੁਣ ਚੱਲੇ ਲੋਡ ਕਰਨ। ਸ਼ਹਿਰਾਂ ਦੇ ਨਾਂ ਵੀ ਅਜੀਬ ਅਜੀਬ ਗਏ। ਆਈ ਚੜ੍ਹ ਗਏ ਮੇਨ ਹਾਈਵੇ ਪਰ, ਈ ਟਵੰਟੀ ਟੂ ਹੈ ਹਾਈਵੇ ਸਵੀਡਨ ਦਾ। ਮੇਰੇ ਮਿੱਤਰ ਸੱਜਣਾ ਮੈਸੇਜ ਕਰਦੇ, ਅੱਜ ਮੇਰੀ ਫੇਕ I D ਬਣ ਗਈ ਨਾ ਫੇਸਬੁੱਕ 'ਤੇ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਮਿਹਨਤ ਕੋਈ ਕਰਨਾ ਚਾਹੁੰਦਾ ਨਹੀਂ ਹੈਗਾ, ਸ਼ੋਰਟਕੱਟ ਇੱਦਾਂ ਮਿਲ ਜਾਵੇ ਘਰ ਹੀ ਬੈਠਿਆਂ ਨੂੰ। ਹੁਣ ਤਾਂ ਹਰੇਕ ਬੰਦਾ ਅਵੇਅਰਨੈਸ ਹੈ ਵੀ ਅੱਜ ਕੱਲ੍ਹ ਇਹ ਫੇਕ ਆ, ਫਰੋਡ ਇੱਦਾਂ। ਨਾਲੇ ਹਰੇਕ ਦਾ ਅੱਜ ਕੱਲ੍ਹ ਆਪਣਾ ਆਪਣਾ ਘਰ ਦਾ ਗੁਜ਼ਾਰਾ ਮਸਾਂ ਚੱਲਦਾ, ਕਿਸੇ ਦਾ ਕਿਆ ਕਰਨਾ। ਨਾਲੇ ਹਰੇਕ ਬੰਦੇ ਇੱਕ ਦੋ ਬੰਦੇ ਹੁੰਦੇ ਆ ਉਹਦੇ ਖਾਸ, ਇੱਕ ਦੂਜੇ ਦੀ ਹੈਲਪ ਕਰਨੇ ਵਾਲੇ। ਮੇਰਾ ਸਫ਼ਰ ਰਹਿ ਗਿਆ ਛਿਆਸੀ ਕਿਲੋਮੀਟਰ, ਇੱਕ ਘੰਟਾ ਨੌ ਮਿੰਟ ਲੱਗਣੇ। ਆਪਾਂ ਪਹੁੰਚ ਗਏ ਮਾਲਵੋ ਸ਼ਹਿਰ ਹੈ ਸਵੀਡਨ ਦਾ। ਹੁਣ ਇੱਥੇ ਇੱਕ ਪਾਇਲਟ ਲੋਡ ਕਰਨਾ, ਦੇਖਦੇ ਹਾਂ ਹੁਣ। ਇਹ ਉਹਦਾ ਬ੍ਰੇਕ ਟਾਈਮ ਹੈ ਬਾ, ਹੁਣ ਕੈੜੀ ਚਾਹ ਬਣਾਈਏ, ਚਾਹ ਚੂ ਪੀਏ। ਹਜੇ ਹੈਗਾ ਅੱਧਾ ਚਾਲੀ ਮਿੰਟ ਪਏ।
ਆਪਾਂ ਰੱਖ ਲਿਆ ਦੁੱਧ, ਇਹਦੇ ਵਿੱਚ ਪਾਣ ਲੱਗੇ ਅਦਰਕ ਦੇ ਛਿਲਕੇ। ਸਬਜ਼ੀ ਨੂੰ ਜਿਹੜੇ ਕੱਟੇ ਤੇ ਨਾ ਅਦਰਕ, ਉਹਦੇ ਛਿਲਕੇ ਰੱਖੇ ਹੋਏ ਤੇ ਉਹ ਪਾਤੇ। ਫਿਰ ਗੋ ਸ਼ੱਕਰ ਵੀ ਉਹ ਪਾਣੀ ਤੇ ਨਾਲ ਚਾਹ ਪੱਤੀ ਪਾਣੀ। ਸ਼ੱਕਰ ਰੱਖੀ ਵੀ, ਚਾਹ ਪੱਤੀ ਪਾਤੀ। ਚਾਹ ਵੀ ਗੱਭੇ ਰਹਿ ਗਈ। ਉਧਰ ਉਹ ਵੀ ਆ ਗਿਆ, ਕਹਿੰਦਾ ਬੈਕ ਕਰਕੇ ਲਾ ਦੇ। ਹੁਣ ਬਾਅਦ ਚ ਬਣਾਉਂਦੇ ਆ, ਗੱਭੇ ਰਿਹਾ ਕੰਮ। ਇਹ ਇੱਕ ਪਾਇਲਟ ਲੋਡ ਕਰਨਾ, ਇੱਧਰ ਹੈਗੀ ਸਪੇਸ, ਆ ਜਾਣਾ ਇੱਥੇ। ਉਹ ਟਰਾਲੇ ਦੀ ਡੋਰ ਲਾ ਕੇ ਚਾਹ ਪੀ ਕੇ ਫੇਰੇ ਜਾਣਾ ਹੁਣ ਅੱਗੇ ਨੂੰ। ਸਵੀਡਨ 'ਚ ਇੱਦਾਂ ਚੱਲਦੇ ਡਬਲ ਡਬਲ ਟਰਾਲੇ। ਚਾਹ ਦੁਬਾਰਾ ਰੱਖੀ ਹੁਣ, ਚਾਹ ਪੀ ਕੇ ਫਿਰ ਜਾਣਾ ਸੀਪੋਰਟ ਨੂੰ। ਚਾਹ ਪੀ ਲਈ, ਆਪਾਂ ਚੱਲੇ ਹੁਣ ਸੀਪੋਰਟ। ਤਰਤਾਲੀ ਕਿਲੋਮੀਟਰ ਆ, ਸੈਂਤੀ ਚਾਲੀ ਮਿੰਟ ਲੱਗਣੇ। ਪੁਰਾਣੇ ਸਮੇਂ 'ਚ ਇੱਦਾਂ ਬਿਜਲੀ ਬਣਾਉਂਦੇ ਤੇ ਹੁਣ ਨਵੀਂ ਟੈਕਨੋਲੋਜੀ ਆ ਗਈ, ਫਿਰ ਵੀ ਪੁਰਾਣੀ ਚੀਜ਼ ਸੰਭਾਲ ਕੇ ਰੱਖੀ ਵੀ। ਬਸ ਸੀਪੋਰਟ ਪਹੁੰਚ ਚੱਲੇ, ਸੱਤ ਕਿਲੋਮੀਟਰ ਰਹਿ ਗਿਆ। ਸ਼ਿਪ ਦੇਖਦੇ ਚਾਰ ਵਜੇ ਕਿ ਦਸ ਵਜੇ, ਹੁਣ ਕਨਫਰਮ ਨਹੀਂ ਹੋਇਆ ਜਾਂ। ਮੈਨੂੰ ਕਈਆਂ ਨੇ ਪੁੱਛਿਆ ਵੀ ਤੇਰੇ ਫੇਸਬੁੱਕ ਕਿਆ ਹੋਇਆ। ਮੇਰਾ ਚਿਕਨ ਪੌਕਸ ਹੋ ਗਿਆ ਦਾ ਦੋ ਹਫ਼ਤੇ ਪਹਿਲਾਂ, ਪੂਰੇ ਸਰੀਰ 'ਤੇ ਇੱਦਾਂ ਹੀ ਆ ਇਹ ਦਾਗ ਜੇ, ਹੁਣ ਹੌਲੀ ਹੌਲੀ ਜਾਣਾ ਇਹ। ਮੈਂ ਪਹੁੰਚ ਗਿਆ ਪੋਰਟ ਪਰ। ਇਹ ਟ੍ਰੇਲੇ ਵੋਰਕ ਸ਼ਹਿਰ ਹੈ ਇਹ ਸਵੀਡਨ ਦਾ, ਜਿੱਥੇ ਪੋਰਟ ਹੈ। ਹੁਣ ਪਾਰਕਿੰਗ ਲਾਤੀ, ਦੇਖਦੇ ਹਾਂ ਕਨਫਰਮ ਹੁੰਦਾ ਚਾਰ ਵਜੇ ਕਿ ਦਸ ਵਜੇ ਸ਼ਿਪ। ਤੇ ਇੱਥੇ ਬਲੌਗ ਦੀ ਸਮਾਪਤੀ ਹੈ। ਬਾਕੀ ਕੱਲ੍ਹ ਨੂੰ ਜਰਮਨ ਜਾ ਕੇ ਬਣਾਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਲਾਈਕ ਸ਼ੇਅਰ ਕਮੈਂਟ ਕਰੋ। ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਨੂੰ ਸਪੈਸ਼ਲ ਬੇਨਤੀ, ਭਰਾਓ ਸਾਥ ਦਿਓ, ਤੁਹਾਡੇ ਏਰੀਆ ਦਾ ਬਲੋਗਰ ਬਣਿਆ ਮੁੰਡਾ। ਓਕੇ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।